ਸਤਿ ਸ੍ਰੀ ਅਕਾਲ ਜੀ। ਲਿਆਏ ਭਾਈ ਸਮਾਨ?
ਸਮਾਨ ਲਿਆਂਦਾ ਭਾਈ।
ਸਾਰਾ ਹੀ?
ਸਾਰੇ ਹੀ ਲਿਆਂਦਾ।
ਫਤਿਹਗੜ੍ਹ ਦਾ ਸਾਹਿਬ ਦਾ ਵੀ?
ਹਾਂ, ਫਤਿਹਗੜ੍ਹ ਦਾ ਵੀ। ਗੱਡੀ ਬੂਥ ਕੇ ਆਈ ਗੱਡੀ ਪੂਰੀ ਹੈ।
ਇੱਥੇ ਚਮਕੌਰ ਵਾਲਾ ਵੀ ਹੈ। ਅੱਛਾ, ਤਾਰ ਤਾਂ ਲਿਆ ਕੇ।
ਹਾਂ, ਕਾਲੇ ਦੇ ਤਾਰ ਤਾਂ ਸੀ ਉਹ।
ਠੀਕ ਆ।
ਜਿੱਦਾਂ ਜੇ ਆਪਾਂ ਜਾਣਾ ਫਤਿਹਗੜ੍ਹ ਨੂੰ ਉਦੋਂ ਚੱਕ ਲੈਣਾ ਕੱਲ ਤਾਂ।
ਹੌਲੀ ਹੌਲੀ।
ਅੱਜ ਸ਼ਾਮ ਨੂੰ ਤਾਂ ਚਮਕੌਰ ਜਾਣਾ।
ਆਹੋ।
ਮਤਲਬ ਉੱਥੇ ਤਾਂ ਘੱਟੇ ਆ।
ਉਹ ਉੱਥੇ ਬਣਿਆ ਜਗ੍ਹਾ ਦਾ ਕੁਛ ਯਾਰ, ਬੰਦੇ ਪੁੱਛਦੇ ਤੇ ਵੀ ਜਗ੍ਹਾ ਕਿੱਥੇ ਆ ਬਾਈ।
ਫਤਿਹਗੜ੍ਹ?
ਹਾਂ।
ਉਹ ਉੱਥੇ ਹੀ ਤੇ ਪਹਿਲਾਂ ਤਾਂ।
ਉਹਨਾਂ ਨਾਲ ਹੋ ਗਈ ਗੱਲ?
ਹਾਂ ਹਾਂ, ਹੋ ਗਈ ਗੱਲ, ਹੋ ਗਈ।
ਹੈ ਹੋ ਗਈ। ਅੱਛਾ
ਉਹਦੇ ਮਤਲਬ ਉੱਥੇ ਨੇੜੇ ਤੇੜੇ ਹੀ ਆ, ਨਾਲੇ ਆ।
ਅੱਛਾ, ਉੱਥੇ ਨੇੜੇ ਤੇੜੇ ਹੋਈ।
ਨਾਲੇ ਆ ਉਹਦੇ। ਉਹਦੇ ਨਾਲ ਆ ਖਾਲੀ ਤੀ।
ਅੱਛਾ ਅੱਛਾ।
ਹੋਟਲ ਦੇ ਨਾਲ ਜਿਹੜਾ ਖਾਲੀ ਆ, ਉੱਥੇ ਹੀ ਆ ਅਸੀਂ।
ਹਾਂ ਹਾਂ, ਅੱਗੇ ਤਾਂ ਆਪਣਾ ਹੋਟਲ ਦੇ ਮੂਹਰੇ ਦਾ, ਇੱਧਰਲੇ ਪਾਸੇ ਦਾ, ਬਸ ਨਾਲ ਹੀ ਆ।
ਹਾਂ, ਹੋਟਲ ਦੇ ਨਾਲ ਆ ਬਸ। ਬਸ ਨਾਲੇ ਹੋਟਲ ਦੇ ਨਾਲੇ, ਹੋਟਲ ਦੇ ਨਾਲੇ, ਜਮਾਂ ਹੀ ਨਾਲ ਹੋਟਲ ਦੇ।
ਠੀਕ ਹੈ। ਨੱਠ ਨਾ ਪੁੱਤ, ਵੱਜੂਗਾ। ਠੀਕ ਹੈ।
ਹਾਂ, ਕੱਲ ਜਾ ਕੇ ਆਏ ਤੇ ਅਸੀਂ।
ਹਾਂ
ਕਹਿੰਦਾ ਬਾਈ ਮੈਂ ਅਸੀਂ ਲਾਉਣਾ, ਤੂੰ ਸਾਈਡ ਪਰ ਲਾ ਲਓ ਕਹਿੰਦਾ। ਫਿਰ ਸਾਈਡ ਪਰ ਲਾ ਲਿਆ ਸੀ।
ਠੀਕ ਹੈ। ਉੱਥੇ ਉਹਨਾਂ ਨੇ ਲਾਉਣਾ ਕੁਛ?
ਹਾਂ,
ਉਹਨਾਂ ਨੇ ਕੀ ਲਾਉਣਾ?
ਪਾਣੀ ਕੇ ਕਹਿੰਦੇ ਤੇ ਕੋਈ ਲਾਉਣਾ ਹੋਣਾ ਕਿ ਖਬਰ ਇੱਕ ਰੈਂਟ ਰੂੰਟ ਨੂੰ ਕਿਆ ਕਰਦੇ ਆ।
ਚੱਲ ਠੀਕ ਹੈ।
ਉਹ ਤਾਂ ਕਿਹਾ ਤਾਂ ਰੈਂਟ ਲੈ ਲੈ ਭਾਈ।
ਹਾਂ
ਕਹਿੰਦਾ ਵੀ ਕੱਲ ਨੂੰ ਫੋਨ ਕਰਦਾ ਉਹਨੂੰ, ਅੱਜ ਫੋਨ ਕਰਦੇ ਆ।
ਹਾਂ।
ਪਰ ਹੈ ਆਪਾਂ ਉੱਥੇ ਹੀ ਆ।
ਅੱਛਾ
ਹਾਂ, ਚਾਹੇ ਆਪਾਂ ਨੂੰ ਮਿਲੇ ਨਾ ਮਿਲੇ, ਆਪਾਂ ਦੂਜੀ ਜਗ੍ਹਾ ਬੁੱਕ ਕਰਤੀ।
ਠੀਕ ਆ।
ਜਿਹੜਾ ਰਸਤਾ ਜਿਹਾ ਹੈ ਨਹੀਂ, ਉੱਥੇ ਬੁੱਕ ਕਰਤਾ।
ਆਹੋ।
ਬਾਈ ਨੂੰ ਕਹਿ ਦਿੱਤਾ ਕਿ ਖੜਨਾ ਨਹੀਂ ਉਰੇ।
ਨਾ ਨਾ, ਠੀਕ ਹੈ। ਹਾਂ
ਬਾਕੀ ਇੱਕ ਦੋ ਦਿਨ ਪਹਿਲਾਂ ਹੀ ਲਾ ਜਾਣਾ ਆਪਾਂ ਨੇ ਇੱਕ ਟਾਈ ਲੈ ਕੇ ਸਮਾਨ ਵਾਲੀ।
ਠੀਕ ਹੈ। ਨਾ ਨਾ, ਪਹਿਲਾਂ ਲੱਗ ਜਾਓ ਯਾਰ।
ਮੈਂ ਆਰਾਮ ਨਾਲ ਜਾਊਂਗੇ ਅਸੀਂ ਦੋ ਜਾਣੇ, ਅਸੀਂ ਦੋਵਾਂ ਨੇ ਪਹਿਲਾਂ ਲੰਘ ਜਾਣਾ।
ਹਾਂ ਠੀਕ ਹੈ।
ਉਹ ਜਾ ਕੇ ਜਗ੍ਹਾ ਪਰ ਟਾਈ ਲਾ ਦੇਣੀ, ਸਾਡੀ ਜਗ੍ਹਾ ਹੋਣੀ ਉਹ।
ਹਾਂ ਨਾ ਨਾ, ਠੀਕ ਹੈ, ਤਾਂ ਹੀ ਗੱਲ ਬਣਨੀ ਹੈ।
ਬਾਕੀ ਡੀਜੇ ਬੋਰਡ ਬੂਰਡ ਵਗੈਰਾ ਲਿਆਂਦਾ ਅੱਜ ਆਪਣੇ ਨਾਲ ਦੇ।
ਹੂੰ। ਹਾਂ ਵੀ ਹੁਣ ਜਿਹੜਾ ਟੈਂਟ ਹੁਣ ਲਾਉਣ ਲੱਗੇ ਆ, ਕੱਲ ਲੱਗਦੇ ਤੇ ਟੈਂਟ ਇਹ ਟਰੈਲੀ ਵੀ ਤੰਬੂ।
ਲੱਗਦੇ ਹੁਣ ਤੱਕ ਕਿਆ ਕਰੇ। ਮੈਂ ਸਵੇਰੇ ਉੱਧਰ ਗਿਆ ਹੋਇਆ, ਇਹਨਾਂ ਨੂੰ ਚਾਹੀਦਾ ਲਾਉਣਾ। ਇਹ ਕਿੱਥੇ ਸਵੇਰ ਦੇ,
ਬਸ ਕੁਛ ਨਾ ਪੁੱਛ ਤੂੰ, ਇੱਥੇ ਬਾਗੀ ਫੌਜ ਹੋਈ ਫਿਰਦੀ ਸਾਰੀ ਉਹ।
ਸਵੇਰ ਦੇ ਬਣ ਕੇ ਕਰੀ ਜਾਂਦੇ ਇਹ।
ਹਾਂ
ਹੁਣ ਤਾਂ ਦੋ ਟਰਾਲੇ ਤਿਆਰ ਚਾਹੀਦੇ ਹੋਏ ਵੇ।
ਹੈਂ, ਉਹੀ ਜਿਹੜੇ ਸਮਾਨ ਲੈਣ ਗਏ ਵੀ ਉਹ ਤਾਂ ਸਮਾਨ ਲੈਣ ਗਏ ਵੀ, ਬਾਕੀ ਤਾਂ ਸਮਾਨ ਫਿੱਟ ਕਰ ਲਓ, ਹੈ ਕਿ ਨਹੀਂ?
ਦੋ ਟਰਾਲੇ ਤਿਆਰ ਚਾਹੀਦੇ, ਦੋ ਟਰਾਲੇ। ਹੋਰ ਕਿਆ।
ਹਾਂ ਹੁਣ ਘੰਟਾ ਡੇਢ ਘੰਟਾ ਲੱਗਣਾ ਟਰੈਲੀ ਨੂੰ ਇਹਨੂੰ ਤਿਆਰ ਕਰਨੇ ਨੂੰ। ਪਰਾਲੀ ਪਰੂਲੀ ਵੀ ਸੁੱਟਣੀ ਹੋਣੀ ਵਿੱਚ, ਉਹ ਤਾਂ ਪਰਾਲੀ ਦਾ ਕਿਰਾਏ ਤੇ ਸੁੱਟ ਲਿਓ ਉੱਥੇ।
ਬਾਕੀ ਆਪਾਂ ਹੁਣ ਪਰਾਲੀ ਦਾ ਸਿੱਟਣੀ ਆਵਾਂ। ਪਰਾਲੀ ਜਿੱਥੇ ਤੇ ਮਿਲੀ ਗਿਆ ਸਮਾਂ ਆਪਾਂ ਸਿੱਟੀ ਜਾਣਾ ਬਸ।
ਕਾਲੇ ਦੇ ਪਸਰੀ ਪਈ ਪਰਾਲੀ।
ਪਿਛਲੀ ਵਾਰ ਤਾਂ ਗੋਤੀਆਂ ਆਪਣੇ ਕੋਲ, ਪਿਛਲੀ ਵਾਰ ਤਾਂ ਦੁਨੀਆ ਦੀਆਂ ਇਕੱਠਾ ਦੀਆਂ
ਹੈ ਪਿਛਲੀ ਸਾਲ ਦਾ ਇਕੱਠਾ ਦੀਆਂ। ਹਾਂ ਗੱਠਾ ਆ ਉਹ ਵੀ ਗੱਠਾ ਤਾਂ ਹੁਣ ਵੀ ਮਿਲ ਜੂਗਾ ਕਿਸੇ ਗੁੱਜਰਾਂ ਪਈਆਂ ਹੋਣੀਆਂ।
ਤਾਂ ਉਹਦਾ ਲੋੜ ਨਹੀਂ ਆਪਾਂ ਨੂੰ,
ਬਸ ਲੋੜ ਨਹੀਂ, ਜ਼ਿਆਦਾ ਉੱਚੀ ਹੋ ਜਾਂਦੀ ਹੈ ਫਿਰ, ਨੀਵੀਂ ਜੀ ਠੀਕ ਹੈ।
ਆਪਾਂ ਇਦਾਂ ਹੀ ਸਾਰ ਦੇਣਾ। ਹਾਂ, ਪਰਾਲੀ ਹੈਗੀ ਪਈ ਆ, ਉਹ ਪਈ ਆ ਪਰਾਲੀ ਥੋੜੀ ਕਾਲੇ ਕੋ ਪਈ ਆ, ਸਿੱਟ ਲੂੰਗੇ।
ਤੇ ਵਿੱਚ ਪਰਾਲੀ ਬਥੇਰੀ ਹੈ ਉੱਥੇ ਸੁੱਟ ਲਿਓ ਭਰੀ, ਜੇ ਪੱਤੀ ਸੁੱਟ ਲਿਓ, ਪੱਤੀ ਨਾਲ ਪਰਾਲੀ ਲੋਟ ਆ, ਉੱਥੇ ਕਾਲੇ ਤੇ ਪਈ ਹੈ।
ਪੱਤੀ ਦਾ ਆਪਦੀ ਬਹੁਤ ਆ।
ਚਾਰ ਭਰੀਆਂ ਤੇ ਛਾਲੋ ਥੱਲੇ ਪਾਸੇ ਯਾਰ, ਇੱਕ ਰਾਤ ਦਾ ਕੰਮ ਆ ਉਰੇ ਇੱਕ।
ਉਹਦਾ ਕਰਾ ਤਾਂ ਗਿਆ ਫਤਿਹਗੜ੍ਹ ਨੂੰ ਕੰਮ ਖਰਚਾ ਬੜਾ ਮਾੜਾ ਜਿਹਾ।
ਹਾਂ ਉੱਥੇ ਵੀ ਮੈਂ ਤੁਹਾਨੂੰ ਦੱਸਦਾ, ਉੱਥੇ ਪਹਿਲਾਂ ਹੀ ਜਾਓ ਬਾਈ, ਤਾਂ ਜਗ੍ਹਾ ਮਿਲਣੀ ਹੈ।
ਫਤਿਹਗੜ੍ਹ ਸਾਹਿਬ ਵਾਸਤੇ ਮੈਂ ਕਹਿਣਾ ਉਹੀ ਲਿਆਉਂਗੇ। ਨਾ ਨਾ, 24-25 ਨੂੰ ਚਲੇ ਜਾਣਾ ਅਸੀਂ ਉਰੇ ਤੇ ਜਾ ਕੇ।
ਹਾਂ
ਅੱਜ ਕਿੰਨੀ ਹੋ ਗਈ? 22।
ਹਾਂ
ਕੱਲ੍ਹ ਨੂੰ ਲਾ ਕੇ ਉਰੇ ਦੇ ਪਰਸੋਂ 24 ਨੂੰ ਸ਼ਾਮ ਨੂੰ ਜਾਂ ਲੰਘ ਜਾਣਾ ਅਸੀਂ।
ਹਾਂ, ਲੰਘ ਜਾਓ ਬਸ।
ਦੋ ਬੰਦੇ ਉੱਥੇ ਆ ਕੇ ਬਹਿਣਾ ਟਰਾਈ ਲੱਗੇ, ਅਸੀਂ ਮੱਥਾ ਦੇ ਲੂੰਗੇ ਪਹਿਲਾਂ, ਬਾਕੀਆਂ ਦੀ ਵੇਟ ਕਰ ਲੂੰਗੇ।
ਹੂੰ ਹੂੰ ਹੂੰ
ਇੱਕ ਦਿਨ ਬਾਅਦ ਇਹਨਾਂ ਨੇ ਆਣਾ ਉੱਥੇ।
ਠੀਕ ਹੈ। ਟਰੈਲੀਆਂ ਮੈਂ ਲੱਦ ਕੇ ਖੜਾ ਦੇਣੀ ਜੇ ਪਰਚੀ, ਇੱਕ ਤਾਂ ਆ ਗਈ ਮੇਰੇ ਕੋਲ ਪਰਚੀ,
ਬਟਾਲੇ ਦੋ ਖੜੀਆਂ ਤੇਰੇ ਪਾ, ਦੋ ਲਦਾ ਦੀਆਂ ਆਪਣੀਆਂ।
ਲਦਾ ਕੇ ਖੜਾ ਦੇਣੀ ਆ ਮੈਂ। ਇੱਕ ਤਾਂ ਕੱਲ੍ਹ ਨੂੰ ਲੱਦ ਦੇਣੀ ਉਹਨਾਂ ਨੇ, 12-1 ਵਜੇ ਲੱਦ ਦੇਣੀ ਕੱਲ੍ਹ ਨੂੰ।
30 ਹੋਈ ਤਾਂ ਹੋਰ ਦੇਖ ਲਈ ਕੋਈ, 30 ਹੋਈ ਤਾਂ ਦੇਖ ਲਈ ਹੋਰ।
ਟਰੈਲੀ ਤਾਂ ਬਥੇਰੀ ਆ, ਪਰਚੀ ਆ ਹੁਣ।
ਜੱਗਾ ਵੀ ਆ ਗਿਆ ਭਾਈ।
ਉਹ ਆ ਜਾਓ ਭਾਈ ਹੁਣ, ਉਹ ਲੱਗੇ ਹੁਣ ਚਾਹ ਦੰਦੇ ਫਿਰ ਜਾਉਂਗੇ।
ਆਈ। ਸਤਿ ਸ੍ਰੀ ਅਕਾਲ ਜੀ।
ਆ ਜਾਓ ਹੁਣ, ਹੁਣ ਤਾਂ ਟਾਈਮ।
ਮੈਂ ਤਾਂ ਖੀਰ ਲਿਆਉਣ ਲੱਗਿਆ ਤੁਹਾਨੂੰ, ਖੀਰ ਖਿਲਾ ਦੇਵਾਂ ਲਿਆ ਕੇ।
ਖਾਲੀ ਹੀ ਰਿਸ਼ਤਾ ਤੁਸੀਂ ਆਪ ਬੰਨੋ ਟੈਂਟ।
ਮੈਂ ਚਾਚੇ ਨਾਲ ਨੂੰ ਸਾਹਿਬ ਤਾਂ ਨਹੀਂ ਕਹਿੰਦੇ ਖੀਰ ਲਿਆ ਕੇ ਦੇ, ਮੈਂ ਖਾ ਲਓ ਭਾਈ।
ਹਾਂ ਲੈ ਤਾਂ ਭੁੱਖੇ ਫਿਰਦੇ ਸਵੇਰ ਦੇ, ਸੌ ਸੌ ਲੰਗਰ ਲੱਗੇ ਪਏ ਆ।
ਕਹਿੰਦਾ ਭੁੱਖੇ ਹੀ ਫਿਰਦੇ ਆ, ਪਤਾ ਨਹੀਂ ਕਿੱਥੇ ਕਿੱਥੇ ਗਏ ਤੇ।
ਲੈ ਅਬਰੇ ਸਾਲੇ ਦਾ ਦੱਸਣਾ ਬਾਤ ਆ ਆਹ ਜੇ ਖੜਦਾ ਹੀ
ਆਪ ਹੀ ਨਹੀਂ ਹੈ ਕਿਤੇ ਖੜਦੇ ਇਹ।
ਅੱਛਾ।
ਨਹੀਂ ਹੈਗਾ ਇਹਨਾਂ ਦੇ।
ਸਵੇਰ ਦਾ ਕਿਹਾ ਵੀ ਆਪ ਤੁਹਾਡਾ ਕੰਮ ਬੰਨਣਾ ਦੋਹਾਂ ਦਾ, ਹੁਣ ਤੱਕ
ਹਾਂ,
ਆ ਹੁਣ ਬੰਨ, ਹੁਣ ਆਏ ਇਹਨਾਂ ਦਾ, ਹੁਣ ਆਏ ਆ ਟਰੈਕਟਰ ਲਿਆਂਦਾ, ਹੁਣ ਟਰੈਕਟਰ ਲਿਆਏ।
ਨਹੀਂ ਬੰਨ ਹੋਇਆ ਇਹਨਾਂ ਤੇ। ਅਸੀਂ ਸਾਰਾ ਕੰਮ ਨਿਬੇੜਦਾ, ਬਾਕੀ ਇਹਨਾਂ ਤੇ ਅਸੀਂ ਇੱਕ ਨਹੀਂ ਕੰਮ ਹੋਇਆ ਕਿਸੇ ਦਾ।
ਹਾਂ
ਹੁਣ ਵੀ ਲੰਘੇ ਫੇਰ ਰੱਖ ਕੇ
ਇਹਨਾਂ ਕੋਲ ਤਾਂ ਡੰਡਾ ਫੇਰੇ।
ਉਹ ਸਮਾਨ ਲੈਣ ਗਏ ਆ, ਨਾਟ ਨੂਟ ਨਹੀਂ ਹੈਗੇ ਟਰੇਲੇ
ਹਾਂ, ਫੇਰ ਲੱਗ
ਨਾ ਰੱਸਾ ਰੁੱਸਾ।
ਦੇ।
ਕੁਛ ਵੀ ਨਹੀਂ ਲੈ ਕੇ ਆਏ ਹਲੇ ਯਾਰ,
ਬਾਂਸ ਲਿਆਏ ਆ, ਉਹ ਦਸੰਜ ਲਿਆਏ ਆ, ਤਰਪਾਲ ਲਿਆਏ ਆ, ਹੁਣ ਰੱਸੀਆਂ ਨਹੀਂ ਪਤਾ ਕਿੱਥੇ ਆ।
ਕੁਛ ਨਹੀਂ ਲੈ ਕੇ ਆਏ ਇਹ, ਕੁਛ ਵੀ ਨਹੀਂ ਲੈ ਕੇ, ਕੁਛ ਨਹੀਂ ਲਿਆਏ ਯਾਰ।
ਅੱਛਾ,
ਰੱਸੀਆਂ ਹੀ ਨਹੀਂ ਹੈਗੀ, ਉਹ ਰੱਸੀ ਕੋਈ ਵੀ ਨਹੀਂ ਦਿਖਦੀ।
ਦੂਆ ਟਰਾਲੇ ਪਰ ਵੀ ਨਹੀਂ ਪਾਈ ਇੱਕ ਵਾਰੀ।
ਇੱਕੇ ਇੱਕ ਪਰੇ ਪਾਉਣੀ ਕਹਿੰਦੇ ਹਲੇ, ਕਹਿੰਦੇ ਇੱਕ ਪਰੇ ਲੋੜ ਅੱਜ।
ਅੱਜ ਤਾਂ ਇੱਕ ਵਾਰੇ ਲੋੜ ਆ, ਫੇਰ ਖੁੱਲਾ ਇੱਕ ਟਰਾਲਾ ਖੁੱਲਾ ਜਾਊਗਾ, ਜਿਹਦੇ ਸਮਾਨ ਲੱਦ ਬ੍ਰੈਡ ਲੱਦ ਦੋਗੇ।
ਇੱਕ ਖੁੱਲਾ ਜਿਹੜੇ ਸਮਾਨ ਲੱਦ ਲੈਣਾ, ਭੱਠਿਆ ਪੁੱਠਿਆ ਸਾਰਾ ਕੁਝ।
ਚਾਹੀਦਾ ਬਾਈ, ਚਾਹੀਦੇ ਦੋਏ ਤੇ ਉਹ ਛੱਤ ਵਾਲੇ, ਪਰ ਹੁਣ ਆਇਆ ਵੀ ਇੱਕ ਕੰਮ
ਉਹ ਬੱਲੇ ਬੱਲੇ ਬੱਲੇ, ਖੜ ਜਾ।
ਖੜ ਜਾ, ਬਹਿ ਜਾ।
ਸਾਰਨਾ ਪੈਣਾ, ਚਾਹੇ ਬੈੱਡ ਵਾਲਾ ਵੀ ਕੰਮ ਦੂਏ ਚਾਹੀਦਾ ਤਾਂ ਛੱਤ ਵਾਲਾ ਹੀ।
ਹੈਂ ਹਾਂ, ਛੱਤ ਵਾਲਾ
ਹਾਂ
ਹਾਂ
ਨਹੀਂ, ਮੀਂਹ ਕਣੀ ਦਾ ਕੁਛ ਨਹੀਂ ਪਤਾ, ਬੱਦਲ ਹੋਣ ਲੱਗ ਗਿਆ।
ਹੂੰ
ਚੱਲ ਰਾਤ ਨੂੰ ਤੁਰਨਾ ਤੁਸੀਂ ਫਿਰ, ਜਿਹੜਾ ਕੋ ਮਰਜ਼ੀ ਟਾਈਮ ਕਰੀ ਜਾਓ ਤਿਆਰੀ ਇੱਥੇ ਸ਼ਾਮ ਤਾਈਂ, ਤੇ ਫੇਰ ਉੱਪਰ ਪਾ ਲਓ।
ਨਾ ਉੱਥੇ ਦਾ Chamkaur sahib ਤਾਂ ਸਰ ਜਾਣਾ ਚਾਚੇ, ਉੱਥੇ ਦਾ ਔਖਾ ਹੋ ਜਾਣਾ।
ਮੁਕਾ ਉੱਥੇ ਤਾਂ ਤਿੰਨ ਟਰਾਲੀ ਜਾਣੀ ਆ, ਉੱਥੇ ਤਾਂ
ਫਤਿਹਗੜ੍ਹ ਸਾਹਿਬ ਉੱਥੇ ਦਾ ਤਿੰਨ ਚਾਰ ਜਾਊਂਗਾ,
ਹੂੰ
ਤਿੰਨ ਤੇ ਵੀ ਚਾਰ ਟਰਾਲੀਆਂ ਆਣੀ, ਚਾਰ ਬਾਈ,
ਤਿੰਨ ਚਾਰ ਟਰਾਲੀਆਂ।
ਹੂੰ
ਚਾਰ ਟਰਾਲੀ ਜਾਉਂਗੇ, ਚਾਰ ਪਰ ਉੱਪਰ ਲੱਗਿਆ ਜਾ ਚਾਹੀਦਾ ਤਾਂ ਬੰਦੇ ਖੜਦੇ ਉੱਥੇ।
ਬੰਦਾ ਫੋਨ ਪਾ ਆਉਂਦੇ ਕਹਿੰਦੇ ਬਾਈ ਕਿਹੜੀ ਜਗ੍ਹਾ?
ਨਾਲੇ ਇੱਕ
ਮੈਂ ਉੱਥੇ ਹੀ ਆ ਬਾਈ, ਮੈਂ ਉੱਥੇ ਹੀ ਨੇੜੇ ਤੇੜੇ ਹੀ ਹੋਊਗਾ।
ਉੱਥੇ ਹੀ ਆ, ਉੱਥੇ ਹੀ ਹੋਣਗੇ ਯਾਰ, ਅਸੀਂ ਉੱਥੇ ਹੀ ਹੋਣਗੇ ਯਾਰ।
ਨਹੀਂ ਹੈ, ਹਾਂ ਹਾਂ, ਮੈਂ ਉੱਥੇ ਹੀ ਹੋਊਗਾ।
ਤੁਸੀਂ ਬਸ ਨੂਰ ਮਹਿਲ ਰਿਆਸੀ ਪਹੁੰਚ ਜਿਓ, ਤੁਹਾਨੂੰ ਆਪੇ ਇੱਕ ਤਾਂ ਬੰਦਾ ਦਿਖੇ ਨਾ ਉੱਥੇ ਫਿਰਦਾ। ਹਾਂ, ਬੈਕ ਸਾਈਡ ਆ,
ਜੋਤੀ ਸਰੂਪ ਗੁਰਦੁਆਰੇ ਦੇ ਬੈਕ ਸਾਈਡ।
ਅੰਸਾਲੀ ਸਾਹਿਬ ਵਾਲੇ ਦੇ ਲੰਗਰ ਦੇ ਮੂਹਰੇ।
ਐਨ ਸਾਹਮਣੇ ਆ ਬਸ।
ਹੋਟਲ ਦਾ ਕਿਆ ਨਾਮ ਉਹਦਾ?
ਨੂਰ ਮਹਿਲ ਰਿਆਸੀ, ਨੂਰ ਮਹਿਲ ਏਜੰਸੀ।
ਨੂਰ ਮਹਿਲ। ਹੂੰ
ਐਤਕੀ ਤੀਆ ਸਾਲ ਆ ਬਾਈ, 2 ਸਾਲ ਹੋ ਗਏ ਲੱਗਦੇ ਲੰਗਰ।
ਸਫਲਤਾਪੂਰਵਕ 2 ਸਾਲ ਕੱਢੇ ਇਹ।
ਵਧੀਆ ਭਾਈ।
ਵਧੀਆ, ਇੱਕ ਵਾਰੀ ਚਾਲਾ ਚੱਲਣਾ ਚਾਹੀਦਾ, ਚੱਲ ਪੰਦਾ ਇਹ ਕੰਮ, ਬਾਕੀ ਫਿਰ ਤਾਂ ਅੱਗੇ ਸੇਵਾ ਆਪੇ ਰੁੜੀ ਜਾਂਦੀ ਹੁੰਦੀ ਆ, ਸੇਵਾ ਨਹੀਂ ਖੜਦੀ ਹੁੰਦੀ ਕਿ ਨਹੀਂ।
ਆਹ ਹੂੰ ਹਾਂ ਰਾਜੇ ਨੇ ਇਹ ਜਿਹਾ ਕਿਆ ਸੁੱਟਤਾ ਵਿੱਚ ਕਣਕ ਦੇ, ਪਤਾ ਨਹੀਂ ਜਵੀ ਬੀਜੀ ਹੈ, ਕਬੂਤਰ ਕਬੂਤਰ ਬੈਠਾ ਹੈ।
ਸਾਰੇ ਜੋਗਣੀ ਹੁਣ, ਸਾਰੇ ਜੋਗਣੀ ਜਿਹਦਾ ਕਬੂਤਰ ਬੈਠਾ
ਹੈਂ
ਸਰੋਂ ਨਹੀਂ ਜੰਮੀ ਹੈ
ਦੇਸੀ ਭਰਿਆ ਪਿਆ।
ਸਰੋਂ ਸਾਡੀ ਵੀ ਨਹੀਂ ਜੰਮੀ ਆ, ਦੁਬਾਰਾ ਕਣਕ ਬੀਜੀ ਹੈ।
ਮੇਰੀ ਤਾਂ ਹੋਇਆ ਹੀ ਮੜੀ ਮੜੀ ਲੱਗੀ ਦਿਖਣ ਮੜੀ ਮੜੀ
ਹਾਂ ਕਿਹੜੀ
ਉਹ ਹੁਣ
ਆ ਜਿਹੜੀ
ਤੇਰੀ ਤਾਂ ਗੇਤੀ ਤੀ ਯਾਰ, ਹੁਣ ਜਿਹੜੀ ਹੁਣ ਬੀਜੂਗੀ ਉਹ ਕਿੱਥੇ ਹੋਣੀ ਹੈ
ਨਹੀਂ ਹੈਗਾ ਟਾਈਮ, ਹੁਣ ਨੀ ਉੱਠਣੀ
ਹੋਣ ਵਾਲੀ ਨਹੀਂ ਹੋਣੀ।
ਫੇਰ? ਹੁਣ ਤਾਂ ਮੈਂ ਕਿਹਾ ਕਣਕ ਬੀਜਦੇ, ਜੇ ਹੋਊਗੀ ਤਾਂ ਠੀਕ ਹੈ, ਨਹੀਂ ਮੱਕੀ ਦਾ ਹੋਊਗਾ। ਹਾਂ
ਫਿਰ ਮੱਕੀ ਵੀ ਤੇ ਨਾ ਕਣਕ ਹੋ ਜਾਣੀ, ਕਣਕ ਤਾਂ ਹੋ
ਨਾ, ਕਣਕ ਹੋ ਜਾਣੀ ਲੇਟ ਵੀ ਜੋੜਨਾ ਯਾਰ, ਆਰਾਮ ਕਰ ਹੁਣ ਕਣਕ ਦਾ,
ਇਹਦੇ ਸੁਹਾਗਾ ਕੱਲ ਨੂੰ
ਜਾਣੀ।
ਪਰ ਬਾਹਰ ਨਿਕਲ ਟਾਈਮ ਲੱਗਣਾ ਉਹਨੇ ਬਸ।
ਮਾਰਨਾ ਇਹਦੇ ਪਰ ਮੈਂ।
ਪਿਛਲੇ ਸਾਲ ਅਸੀਂ ਬੂਟਿਆਂ ਚਾਹ ਦਿਨਾਂ ਚ ਬੀਜੀ ਚਾਚੇ ਆ Chamkaur sahib ਦੇ, ਅਸੀਂ 24 ਤਰੀਕ ਨੂੰ ਬੀਜੀ ਪਿਛਲੇ ਸਾਲ, ਵਧੀਆ ਹੋ ਗਈ ਸੀ ਸਾਡੀ, ਬੂਟਿਆਂ ਚ ਕੱਢੀ ਸੀ ਤੁਸੀਂ।
ਹੂੰ ਹੂੰ ਹਾਂ ਹਾਂ
ਨਾਲੇ ਯਾਰ ਹੁਣ ਮੌਸਮ ਠੰਡਾ ਹੈ ਨਹੀਂ ਇੰਨਾ, ਨਾਰਮਲ ਤਾਂ ਮਾਨਾ ਯਾਰ।
ਹਾਂ,
ਜਦੋਂ ਉਹ ਠੰਡ ਪੈਂਦੀ ਹੋਵੇ ਮੈਂ
ਮੌਸਮ ਤਾਂ ਹੈਗੀ ਸਾਂਝ ਸਵੇਰੇ ਠੰਡ।
ਜੇ ਠੰਡ ਫਿਰ ਕਣਕ ਜ਼ੋਰ ਲੈਂਦੀ ਆ ਨਿਕਲਣੇ ਨੂੰ।
ਫਿਰ ਹਾਂ ਜ਼ੋਰ ਹੁੰਦੀ ਆ, ਫਿਰ ਯੂਰੀਆ ਦੀ ਪਾਉਣਾ ਪੈਂਦਾ ਗਰਮੈਸ਼ ਵਾਸਤੇ।
ਉਹ ਸਤਵੀਰ ਦੀ ਦੇਖ ਲੈ ਕਿੱਕਣਾ ਦੀ ਅੰਮੇ, ਉਹ ਥੋੜੇ ਜਿਹੇ ਦਿਨ ਹੋਏ ਬੀਜੀ ਨੂੰ।
ਹਾਂ, ਤਾਂ ਦੱਸਦਾ ਹੈਗਾ ਆਹ ਮੰਨ ਲਾ ਵੀ ਨਵੰਬਰ ਵਾਲਾ ਮੌਸਮ ਆ ਇਹ, ਕਣਕ ਦਾ
ਹਾਂ, ਥੋੜੇ ਹੋਏ ਆ। ਗਰਮੀ ਆ ਚਾਚੇ, ਠੰਡ ਨਹੀਂ ਪੈਂਦੀ।
ਹਾਂ ਹਾਂ
ਟਾਈਮ ਹੈਗਾ ਹੀ
ਨਹੀਂ
ਹਾਂ, ਡੱਕਾ ਨਹੀਂ ਚੱਕਣਾ।
ਇਹ। ਹਾਂ,
ਦਿਨ ਚ ਤਾਂ ਠੰਡ ਹੈ ਉਹ ਨਹੀਂ।
ਹੈ ਉਹ ਨਹੀਂ ਤਾਂ ਬੁਰਾ ਉਹਦਾ ਅੱਗ ਪੈਂਦੀ ਦਿਨ ਚ ਤਾਂ ਯਾਰ।
ਇੱਥੇ ਆਇਆ ਮੇਰੇ ਕੋਲ।
ਅੱਗ ਅੱਗ ਕੱਪੜੇ ਖਲਾਉਂਦੀ ਦਿਨ ਚ ਤਾਂ
ਹਾਂ,
ਕੱਪੜੇ ਹਿਲਾਉਂਦੀ ਆ।
ਧੁੱਪ, ਕੰਮ ਕਰਦੇ ਨੂੰ ਤਾਂ ਬੰਦੇ ਨੂੰ ਗਰਮੀ ਆਉਂਦੀ ਆ।
ਹਾਂ, ਹੁਣ ਕਾਕਾ ਥੋੜੀ ਦੇਖਿਆ ਵੀ ਦਸੰਬਰ ਮਹੀਨਾ ਹੈ, ਇਹਨਾਂ ਦੇਖਣੇ ਮੌਸਮ ਕਿਹੋ ਜਿਹਾ, ਠੀਕ ਨਹੀਂ?
ਐਨੂੰ ਐਨੂੰ ਕਰਾਉਂਦੇ ਫਿਰਦੇ ਸਵੇਰ ਦੇ।
ਅੱਛਾ, ਟਰੈਕਟਰ ਨੂੰ। ਅੱਛਾ,
ਆਹੋ,
ਆ ਲੈ ਬਸ,
ਡਾਊਨ ਸੀਲਿੰਗ ਕਰਾ ਕੇ ਲਿਆਏ।
ਉਧਰ ਮਿਲੇ ਤੇ ਕਹਿੰਦਾ ਮੈਂ ਆ ਜਾਣਾ, ਆ ਜਾਣਾ। ਮੈਂ ਤੂੰ ਤਾਂ ਕਹਿੰਦਾ ਦੋ ਟਰੇਲੀਆਂ ਉਹ, ਮੈਂ ਕਿਹਾ ਤੂੰ ਤਾਂ ਕਹਿੰਦਾ ਦੋ ਟਰੇਲੀਆਂ ਮੇਰੇ ਮੂੰਹ ਤੇ
ਹਾਂ,
ਇਹ ਪਤਾ ਨਹੀਂ ਕਿਆ ਕਰਾਇਆ ਕਿਆ ਨਹੀਂ ਕਰਾਇਆ।
ਹੈ। ਉਹ
ਬਾਬਾ ਦੀਪ ਸਿੰਘ
ਕਹਿੰਦਾ ਦੋ ਟਰੇਲੀਆਂ ਮੇਰੇ ਮੂੰਹ ਤੇ, 12 ਵੱਜ ਸਾਲੇ 1 ਵੱਜ।
ਬਾਬਾ ਦੇਸ਼ ਦੀ ਫੋਟੋ ਵਿੱਚ
ਮੈਂ ਕਿਹਾ ਦੋ ਹੀ ਨਹੀਂ ਖਤਮ ਹੋਈਆਂ। ਕਹਿੰਦਾ ਮੈਂ ਤਾਂ ਬੇਲੇ ਆਇਆ ਤਾਰ ਦਾ ਛਤਰੀ ਖੋਲਦਾ
ਅੱਜ ਲਾ ਕੇ ਆਇਆ ਨਾ। ਅੱਛਾ, ਪਹਿਲਾਂ ਉਦਣ ਆਹਾ ਪੋਡਾ ਕਰੀ ਆਉਂਦਾ ਤਾਂ ਮੈਂ ਤਾਂ ਆਪ ਦੇਖਦਾ ਤਾਂ।
ਗੰਨਾ ਦਾ ਉਦਣ ਛਤਰੀ ਖੋਲਿਆ ਆਇਆ ਉਦਣ ਆ ਛਤਰੀ ਖੋਲਿਆ, ਹੁਣ ਫਿੱਟ ਕਰਾ ਕੇ ਲਿਆ ਇਹਨੂੰ।
ਅੱਛਾ ਅੱਛਾ, ਵੀ ਲਾਈਟਾਂ ਬਲਦੀਆਂ ਜਾਊਗੀਆਂ।
ਹਾਂ ਹਾਂ, ਨਹੀਂ ਜੇ ਹੁਣ ਟਰੈਕਟਰ ਤੇ ਛੱਡ ਕੇ ਤਾਂ ਫਿਰ ਡੇਢ ਦਿਹਾੜੀ ਲੱਗਦੀ ਸੀ ਟਰੈਕਟਰ ਦੀ ਉੱਥੇ।
ਇਹ ਤਾਂ ਗੱਲ ਹੈ।
ਫਿਰ ਛਤਰੀ ਖੋਲਿਆ ਇਹਦਾ ਇਹ ਆ ਰੰਗ ਕਰਾਇਆ, ਕਹਿੰਦਾ ਰੰਗ ਵੀ ਕਰਾਤਾ ਉੱਪਰ।
ਅੱਛਾ,
ਮੈਂ ਵਧੀਆ ਕਰਿਆ।
ਛਤਰੀ ਨੂੰ
ਆਹੋ ਠੀਕ ਹੈ।
ਮੈਂ ਕਿਹਾ ਤੂੰ ਆਏਗਾ ਉਰੇ ਕਿ ਜਾਊਂਗਾ?
ਕਿੱਥੇ ਨੂੰ
ਜਾਣਾ ਤਾਂ ਅੱਲੋ ਆਦੀ ਨਾਲ ਮੜ ਜਾ ਕੰਮ ਜਾਣਾ ਤਾਂ ਇਹਦਾ ਉੱਥੇ ਜਾਣਾ ਤਾਂ
ਕਰਾ ਦਿੰਦਾ ਮੈਂ ਉਹ ਹੈ ਉੱਥੇ। ਬਸ ਹੁਣ ਸ਼ਾਮ ਦਾ ਹੀ ਕੰਮ ਆ ਉੱਥੇ ਤਾਂ। ਹੁਣ ਸੇਵਾਦਾਰ ਹੁਣ ਤਾਂ ਬਥੇਰੇ ਆ ਉੱਥੇ
ਬਾਬਾ
ਕਿੱਥੇ
ਅੱਡੇ ਅੱਡੇ ਪਰ ਡਾਊਨ ਬਾਬੇ ਦੇ ਲੰਗਰ ਚ।
ਆਲੋ ਆਦੀ।
ਆ ਜਾ ਫਿਰ ਤੂੰ ਹੁਣ ਉਰੇ, ਹੁਣ ਇਹਨੂੰ ਤਾਂ ਕਰੋ ਫਿੱਟ, ਤਾਂ ਤੋਰੋ, ਟਾਈਮ ਨਾਲ ਲੱਗਣ ਤੁਰਨ
ਮੈਂ ਆ ਜਾਣਾ ਉਰੇ, ਇਹਨੂੰ ਕਰ ਦਿੰਦੇ।
ਹੂੰ, ਚੱਲ ਦੇਖਦੇ ਆ ਬਾਈ
ਟਿਕਾਣੇ ਲੱਗਣ।
ਹਾਂ ਹਾਂ, ਆ ਗਿਆ ਮੈਂ ਉਰੀ ਆ।
ਕਦ ਆਉਂਦੇ, ਵੇਟ ਕਰਦੇ ਉਹਨਾਂ ਦੀ।
ਹੋਰ ਕੀ
ਉਹ ਲੱਗਦੇ ਆ ਬਾਈ।
ਕਰਤਾ ਸ਼ੁਰੂ ਕੰਮ ਬਾਈ, ਬਹੁਤ ਔਖੇ ਬੰਦੇ ਆਏ ਅੱਜ ਇਹ।
ਉਹ ਫਿਰ ਅਸੀਂ ਉੱਧਰ ਚੱਲ ਗਏ ਯਾਰ, ਸਵੇਰ ਦੇ ਫਸ ਗਏ ਉੱਥੇ, ਫਿਰ ਉਹ ਵੀ ਜ਼ਰੂਰੀ ਦਾ ਕੰਮ ਆ।
ਕੋਈ ਨੀ ਜ਼ਰੂਰੀ ਦਾ ਕੰਮ,
ਡਾਊਨ ਸੀਲਿੰਗ ਤਾਂ ਕਰਾਉਣੀ ਹੁੰਦੀ ਯਾਰ।
ਉਹ ਜੋ ਥੋੜੀ ਤਾਂ ਜ਼ਰੂਰੀ ਦਾ ਕੰਮ ਆਹ ਹੈ, ਜਿਹੜਾ ਕੰਮ ਜ਼ਰੂਰੀ ਕਰਨਾ।
ਉਹ ਮਾੜਾ ਜਿਹਾ ਤਾਰ ਕੀ ਲੈਣੀ ਹੋਵੇ ਟਰੈਕਟਰ ਨੂੰ ਲਿਖੇ ਨਹੀਂ ਲੈਣਾ ਜੀ।
ਲੈ
ਗੁਰਿੰਦਰ ਨਾ ਖੜਕਾ ਕਰ ਪੁੱਤ।
ਇਹ ਤਾਂ ਨਹੀਂ, ਇਹ ਦੇਖ ਲਾ ਸੱਟ ਵੱਜੀ ਵੀ ਅੱਖ ਪਰ ਤਾਂ ਵੀ ਨਹੀਂ ਖੜਦਾ ਬੰਦਾ ਇਹ ਜਿਹਾ।
ਗੂਠਾ ਨਾ ਪਾ ਇਹ 'ਚ। ਇਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਜੀ, ਇਹ ਨਹੀਂ ਸਮਝ ਆਉਂਦੀ।
ਇਹ ਆਪਣੇ ਪਾਪੇ ਨਾਲ ਗੁੱਸੇ ਹੋ ਗਈ ਚਿੜੀ, ਇਹ ਚਿੜੀ ਗੁੱਸੇ ਹੋਈ ਹੋਈ ਆ। ਹਾਂਜੀ ਭਾਰੀ ਆਹ ਤੇ ਬੱਬਰ ਸ਼ੇਰ ਪੁੱਤ ਆ ਮੇਰਾ। ਅੱਖ 'ਚ ਨਾ ਮਾਰ ਲਈ, ਛੱਡ ਦੇ ਮੇਰੇ ਕੋਲ। ਆਹ ਅੱਖ 'ਚ ਬਚ ਜੇ ਕਰਦਾ ਊਂ ਦੇ ਆ ਗਿਆ ਹੁੰਦਾ।
ਹਾਂ, ਉਹ ਦੇਖੋ ਉਧਰ ਸਿੱਕਾ ਡੱਬੀ ਨਾਲ ਵੱਢਣ ਲੱਗਿਆ ਹੋਇਆ ਚਾਚਾ। ਉਹ ਰੰਗ ਦਾਤੀ ਲੈ ਲਾ ਯਾਰ,
ਰਾਤੀ ਨਾਲ ਹੀ ਲੋਟ ਆਉਣੇ ਨੇ।
ਉਹ ਬਲੇਡ ਲੈ ਲਾ।
ਖੜ ਜਾ, ਇਹਦਾ ਬਹੁਤ ਕਹਿੰਦਾ।
ਇੱਕ ਤੇ ਇੱਕ ਪੈਦਾ।
ਲੈ ਵੀ ਗੱਗੇ, ਖਿੱਚ ਲੈ ਇਹਨੂੰ
ਹੂੰ, ਕਿਹਨੂੰ
ਰੱਸੀ ਨੂੰ
ਉਹ ਤੇਰਾ ਫੜ।
ਖਿੱਚ।
ਹੈ ਤਾਂ ਸਕੀਮੀ ਵੈਸੇ।
ਇਹਨਾਂ ਨੂੰ ਕਿਆ ਪਤਾ ਜੇ ਹੁਣ ਮੈਂ ਹੁਣ ਵੱਢ ਦਿੰਦਾ ਇਹਨੂੰ, ਸਾਰੀ ਉੱਧਰ ਜਾਂਦੀ, ਹੁਣ ਗੈਲੇ ਦਾਗ ਹੋ ਗਈ ਉਹ।
ਹਾਂ ਤੇ
ਤੇ ਇੱਧਰ ਦੇ ਵੀ ਦਾਗ ਦਿੰਦੇ
ਆਹ ਗੱਲ ਸਿਆਣੀ ਕਰੀ ਅੱਚ ਤੇ ਦਾ ਦਾ ਹੋ ਗਈ ਵਾਲੀ ਗੱਲ।
ਚਾਚਾ ਜੀ, ਇੱਧਰ ਦੇ ਵੀ ਦਾਗ ਦਿੰਦੇ।
ਹੁਣ ਇਹਨੂੰ ਉਹ ਕਰੀ ਆ ਮੈਂ ਮਿਣ ਕੇ ਵੱਢੀ
ਨਮੇੜਨੇ ਦੀ ਕੋਈ ਚੱਕਰ ਨਹੀਂ ਇਹਨੂੰ, ਉਹਦਾ ਬੰਨਣੀ ਆ ਉਹ ਬਸ ਆਹ ਬੰਨਣੇ ਆ।
ਇਹਦਾ ਉਰੇ ਤੇ ਉਹ ਕਰਨੀ ਆ। ਅੱਜ ਵੀ ਪਾਇਆ ਯਾਰ।
ਖੜਕਾ ਨਾ ਕਰ ਬਸ,
ਨਾਗ ਵਾਲਾ ਪਾਲਾ।
ਮੈਨੂੰ ਨਹੀਂ ਪਾਉਣਾ ਆਉਂਦਾ।
ਹੁਣ ਕੁਛ ਵੀ ਨਹੀਂ,
ਆਉਂਦਾ ਗਿਆ।
ਦੇ ਅੱਚ ਹੋ ਅੱਚ ਕਿਹੜੇ ਕਿਹੜੇ ਸਾਲ ਦੋਗੇ ਇਹ ਨਾਗਵਾਲ ਨਹੀਂ ਪਾਉਣਾ ਹੁੰਦਾ ਇਹਨੂੰ।
ਦੇਖ ਲੈ।
ਆ ਬਾਈ ਚਾਚੇ ਤਕਨੀਕ ਦੇਖੋ,
ਇਹ ਵੀ ਸਲੀ ਦੱਬੀ ਸਲਾਬ ਗਈ, 5-10 ਸਿੰਖਾਂ ਬਾਅਦ ਇੱਕ ਸਿੰਖ ਬਲੀ ਹੈ। ਲੈ ਬਸ।
ਦਾਗ ਹੋ ਗਈ ਨਾਲੇ ਕਿਆ।
ਨਾਲੇ ਦਾਗ ਹੋ ਗਈ ਬਸ। ਐ ਜੇ ਹੱਥ ਨੂੰ ਲੱਗ ਜਵੇ ਗਰਮ ਗਰਮ, ਝਿੰਗਾੜਾ ਵੀ ਮਰਾਂਦੀ ਐ ਨਾ ਉਤਰਦੀ ਐ ਫਿਰ।
ਤੈਂ ਦੇਖਣਾ ਇਹਦਾ ਹੁਣ।
ਆਈ ਇਹਦਾ ਉਤਰਦੀ ਵੀ ਐ।
ਹਾਂਜੀ ਪੁੱਤਰ,
ਜਾ ਓਏ,
ਸਾਡੇ ਤੋਂ ਮੈਂ ਦੇਖਦਾ ਕਰਦਾ।
ਉਹ ਲਿਆ, ਆ ਲਿਆ।
ਉਹ ਦੱਸ ਦੇ ਨੂੰ ਕਿ ਕਿਆ ਕਰਨ ਲੱਗੇ ਆ।
ਪੁੱਤ, ਫਤਿਹਗੜ੍ਹ ਸਾਹਿਬ ਨੂੰ ਲੈ ਕੇ ਜਾਣਾ ਟਰਾਲਾ ਆਪਾਂ ਨੇ। ਹਾਂ, ਤੂੰ ਵੀ ਜਾਣਾ ਹੈ?
ਮੈਂ ਪਿੰਡੇ ਦਾ ਬਹੁਤ ਟਰਾਲੇ ਤੰਬੂ ਜਿਹਾ ਲਾਉਣੇ ਯਾਰ।
ਹਾਂ, ਬਹਿ ਕੇ ਜਾਣਾ ਇਹਦੇ ਅੰਦਰ।
ਕਿੰਨੇ ਕੁ ਵਜੇ ਤੱਕ ਆਵਾਂ?
ਜੇ ਜਾਣਾ ਤਾਂ ਗੱਲ ਕਰ।
ਮੈਂ ਆ ਗਿਆ 4 ਵਜੇ ਤੱਕ।
ਆਜਾ ਚਾਚੇ ਅੱਗੇ ਨੂੰ।
ਸਾਫ ਆਏ ਇਹਦਾ ਸਾਫ ਆ।
ਚੱਲ ਠੀਕ ਆ ਮੈਂ ਬਸ ਠੀਕ ਆ।
ਇਹਦੇ ਉੱਪਰ ਤਰਪਾਲ ਪਾਉਂਗੇ, ਇਹਦੇ ਉੱਪਰ ਵੀ ਤਰਪਾਲ ਪਾਉਣੀ।
ਉੱਪਰ ਤਰਪਾਲ ਪਾ ਦੇਣੇ ਆਪਾਂ ਨੇ।
ਪੰਨਾ ਪਟ ਗਿਆ ਇਹ। ਇਹ ਦੇਖ ਲੈ, ਲਿਆਂਦਾ ਦਿੱਲੀ ਸੰਘਰਸ਼ ਚੋਂ ਲਿਆਂਦੀ ਹੋਈ ਤਰਪਾਲ ਹੈ ਇਹ, ਦੇਖ ਲੈ।
ਬਰਾਬਰ ਕਰ ਲੈ ਸਾਈਡਾਂ ਇਹਨੂੰ।
ਸੰਘਰਸ਼ ਦੀ ਜਦ ਲਿਆਂਦੀ ਤੀ, ਮਤਲਬ ਇਹ ਚ ਹੋ ਗਈਆਂ ਮੋਰੀਆਂ ਜੀਆਂ, ਚੂਹੇ ਵੱਢ ਟੁੱਕ ਕਰਤੀ ਉਹਨਾਂ ਨੇ ਉੱਪਰ ਪਾ ਦੇਣੀ ਹੈ।
ਉਹਨੂੰ ਫੇਰ ਕਰਕੇ ਇਹਨੂੰ ਡਬਲ ਕਰ ਲਓ, ਕਰਨਾ ਜਿੱਦਾਂ ਕਰਨਾ। ਉਹ ਜੱਗੇ ਦਾ ਬਾਪੂ ਟਰਾਲਾ ਲੈ। ਉਹ ਪੱਲੇ ਆ ਮੌੜੀ ਜਾਏ ਤਰਪਾਲ ਮੜ ਮਾੜੀ
ਆਏ
ਸਾਰੀ ਵਾਲ ਝਾਤੀ ਰੱਸੀ ਇਹਨਾਂ ਨੇ ਬਾਈ।
ਜਾਂ ਹੁਣ ਉਧਰ ਵੀ ਹੋਊਗਾ ਫਿਰ ਨਹੀਂ।
ਕਿੰਨਾ ਵਜੇ ਆਈ ਆ ਇਹ?
ਇਹ ਚ ਖੋਲਣ ਲੱਗਿਆ ਨੇ ਪਹਿਲਾਂ ਹੀ।
ਆਹ ਬੰਦਾ ਬਾਈ ਨਵਾਂ ਆਇਆ ਸਾਡੀ ਟੀਮ 'ਚ, ਇਹਨਾਂ ਨੇ ਸਿਰਲ ਜਾਤੀ।
ਬਾਈ, ਖਿੱਚ ਓਏ, ਉਹ ਖਿੱਚ ਖਿੱਚ
ਦੂਰ ਦਰਾਡੇ ਦੇ ਦੇਸ਼ ਤੋਂ ਬੰਦਾ ਆਇਆ ਇਹ।
ਉਹ ਤਿੰਨ ਕੁ ਬਾਅਦ ਬਾਹਰ ਹੁੰਦੇ
ਸੇਵਾਦਾਰ ਇਕੱਠੇ ਆ
ਕਰ ਜਾ।
ਬਹੁਤ ਦੂਰ ਤੋਂ।
ਕਿਆ ਹੋ ਗਿਆ?
ਬੜੀ ਬੇਇੱਜ਼ਤੀ।
ਬੜਾ ਔਖਾ ਹੋਇਆ।
ਕੈਨੇਡਾ ਤੋਂ ਬਾਈ ਸਪੈਸ਼ਲ ਆਇਆ ਬੰਦਾ, ਦੇਖ
ਹਾਂ,
ਹਾਂ, ਸੇਵਾ ਕਰਨ
ਲਾ, ਸੇਵਾ ਕਰਨ।
ਬਸ ਠੀਕ ਆ, ਚੱਲ।
ਸ਼ਹੀਦੀ ਜੋੜ ਮੇਲਿਆਂ ਕਰਕੇ।
ਲੈ ਬਈ ਚਲੋ, ਉੱਪਰ
ਮਾੜਾ ਉੱਪਰ ਵੀ ਸੈੱਟ ਕਰੀ।
ਕਾਲੇ ਬੰਟੀ।
ਸਿੱਧਾ ਕਰੀ ਜਾ ਇਹਨੂੰ। ਹਾਂ, ਮੈਂ ਕਹਤਾ ਭਾਈ ਤੰਬੂ ਬੱਦਲ ਵੀ ਹੋਣ ਲੱਗ ਗਿਆ, ਤਾਂ ਹੀ ਲਾਇਆ, ਠੰਡ ਦੇ ਬਚੇ ਰਹੂੰਗੇ, ਹੈ ਕਿ ਨਹੀਂ?
ਹਾਂ ਬਾਈ, ਕੁਛ ਪਤਾ ਨਹੀਂ ਹੈਗਾ।
ਮਜ਼ਬੂਤੀ ਪੂਰੀ ਚਾਹੀਦੀ ਆਪਣੀ ਕੋਲ, ਨਹੀਂ ਤਾਂ ਭਿੱਜੇ ਕੌਮ ਕੋਲ ਬੈਠੂਗੇ।
ਚੱਲ ਚਾਚੇ ਚੱਲੀਏ ਹੁਣ, ਚਮਕੌਰ ਤਾਂ ਚੱਲੂਗਾ ਤੂੰ?
ਦੇਖ ਭਾਈ, ਬੰਦਾ ਸਾਨੂੰ ਦੇ ਦਿੱਤਾ ਸਵਾ ਸਵਾ, ਆਪਾਂ ਨੇ ਡੰਗਰ ਵੀ ਦੇਖਣੇ ਆ, ਮੱਥਾ ਟੇਕ ਆਉਣਾ ਆਪਾਂ ਨੇ।
ਹਾਂ, ਜੇ ਸੱਜ ਰੇ।
ਹਾਜਰੇ ਵੀ ਔਖਾ ਮੇਰਾ।
ਨਹੀਂ ਯਾਰ, ਐ ਨਾ ਕਰ।
ਹਾਂ,
ਟੇਸਟ ਤਾਂ ਦੇਖ ਆਇਓ।
ਕਿਆ ਗਿਆ
ਉਹ ਮੈਂ ਕਿਹਾ ਸਵਾਦ ਤਾਂ ਦੇਖ ਆਇਓ।
ਟੈਸਟ?
ਪਕੌੜਿਆਂ ਦਾ।
ਹਾਂ,
ਕੋਈ ਨਾ ਕੋਈ ਨਾ,
ਤੇ ਗੱਠ ਦੂਰੀ ਦੇ ਦੂ ਹੀ।
ਉਹੀ ਤਾਂ।
ਹਾਂ,
ਆਉਂਗੇ ਬਾਈ।
ਮੱਥਾ ਟੇਕਣ ਦਾ ਚਾਹੂੰਗਾ ਹੀ 2 ਘੰਟੇ ਵਾਸਤੇ।
ਹਾਂ ਨਾ ਠੀਕ ਆ, ਆਉਂਗਾ।
ਹੇਠਾਂ ਕੱਢਦੀ ਬਾਈ, ਹੇਠਾਂ ਹੇਠਾਂ ਬਾਈ, ਹੇਠਾਂ।
ਕੰਮ ਤਾਂ ਹੁੰਦੇ ਹੀ ਰਹਿਣੇ ਚਾਚੇ।
ਆ ਹੇਠਾਂ ਕਿੱਧਰ ਤੇ ਆ ਗਿਆ?
ਬਾਈ, ਹੇਠਾਂ ਨੂੰ, ਹੇਠਾਂ ਨੂੰ। ਵਾਪਸ ਕਰ, ਵਾਪਸ ਬਾਈ, ਵਾਪਸ ਵਾਪਸ ਵਾਪਸ, ਅਸੀਂ ਵਾਪਸ ਕਰੋ।
ਥੱਲੇ ਨੂੰ ਆ ਗਈ। ਛੱਡ ਦੇ, ਛੱਡ ਦੇ, ਛੱਡ ਦੇ।
ਬੰਦਾ ਨਵਾਂ ਹਾਲੇ ਬਾਈ, ਇਹ ਛੋਟੀ ਉਮਰ ਚ ਚਲੇ ਗਿਆ ਤਾਂ ਬਾਹਰ, ਇਹਨੂੰ ਪਤਾ ਨਹੀਂ ਇੰਨਾ ਵੀ ਕਿਵੇਂ ਕੰਮ ਕਰਨਾ।
ਬਾਈ ਬੰਦ ਕਰ ਯਾਰ।
ਮੁਰੇ ਤੇ ਕਮਾਲੇ ਕਰੋ ਹੁਣ।
ਚੱਲ ਬਈ।
ਆ ਦੇਖੋ ਬਾਈ, ਫੇਰ ਅਜਾ ਲਿਆ ਨਾ। ਹੌਲੀ ਸਿੱਖ, ਕੋਈ ਗੱਲ ਨਹੀਂ, 2-3 ਮਹੀਨੇ ਸਾਡੇ ਰਹੂਗਾ ਟ੍ਰੇਨਿੰਗ 'ਤੇ, ਫਿਰ ਸਿੱਖਣਾ ਆਪੇ।
ਟਪਾ ਦੇ।
ਆ ਤਾਂ ਰਹਿ ਗਈ, ਆ ਜਾਣੀ ਹੈ।
ਉਹ ਆ ਜਾਣੀ ਆ।
ਚਲੋ ਖਿੱਚੋ ਖਿੱਚੋ ਖਿੱਚ।
ਆ ਜੂਗੀ
ਆਓ ਸੰਗਤ ਜੀ।
ਲਿਆਓ Seva ਜੀ, ਲਿਆ ਭਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਉਹ ਦੂਰ ਰੱਸੀ
ਤਹਿ ਦਿਲੋਂ ਕਰਦੇ ਆ ਧੰਨਵਾਦ ਜੀ।
ਹਾਂ, ਇਹ ਘਟ ਜਾਣੀ।
ਜਿੰਨਾ ਖਾਤਿਆਂ ਚੋਂ ਮਾਇਆ ਆਈ ਹੈ, ਉਹ ਖਾਤੇ ਭਰਪੂਰ ਰਹਿਣ ਭਾਈ।
ਖਾਤੇ ਭਰਪੂਰ ਕਰਦੇ
ਲਿਆ।
ਲਿਆਓ ਜੀ।
ਹਾਂ,
ਇਹ ਲੈ ਅੱਜ ਐ ਬੋਲ ਕੇ ਜਾਣਾ ਭਈ ਇਹ ਗੱਲ ਇਹ
ਚੱਲ ਓਏ ਮਾਰ ਉੱਧਰ। ਚਲੋ ਬਈ ਓਏ,
ਆ ਗਈ ਐ, ਲੋਟ ਆ ਗਈ ਤਰਪਾਲ।
ਵਾਲ ਤਾਂ ਆ ਗਈ ਲੋਟ। ਬਸ ਠੀਕ ਆ ਹੁਣ। ਆਹ ਪੂਰੀ ਆ ਜੀ, ਹੁਣ ਥੋੜੀ ਜਿਹੀ ਫਟੀ ਹੋਈ ਆ ਤਰਪਾਲ ਇਹ।
ਕਿਤੇ ਨਹੀਂ ਆਣਾ।
ਉਹ ਕੋਈ ਨਹੀਂ, ਡਬਲ ਹੋ ਗਿਆ ਬਾਈ, ਇੱਥੇ ਨੂੰ ਠੰਡ ਵੜਨੀ ਆ।
ਪੱਲਾ ਪੈ ਗਿਆ, ਡਬਲ ਹੋ ਗਿਆ ਕੰਮ।
ਲਿਆ ਬਈ, ਆ ਰੱਸੀ ਖੋਲੋ ਹੁਣ।
ਆਈ ਬੰਦਾ ਬਾਈ ਬਾਹਰ ਤੇ ਆਇਆ।
ਤੰਬੂ ਲੈ ਲਾ।
ਇਹ ਜੀ ਬੇਲੀ ਬਲਰਾਜ ਬਾਈ, ਇਹ ਬਾਈ ਫਿਲਮ ਬਣਾਉਂਦਾ। ਇਹ ਇੱਕ ਆਪਾਂ ਨੇ ਫਿਲਮ ਸ਼ੇਅਰ ਕਰੀ ਸੀ ਨਾ ਇੱਕ
10/10।
10/10, ਉਹ ਇਹ ਬਾਈ ਨੇ ਡਾਇਰੈਕਟ ਕਰੀ ਤੀ। ਉਹ ਵਿੱਚ ਇਹਦਾ ਰੋਲ ਵੀ ਤਾਂ ਮੇਨ ਐਕਟਰ ਤੁਸੀਂ ਤਾਂ ਨਾ ਬਾਈ ਵਿੱਚ ਬਾਈ।
ਹਾਂ, ਬਸ ਘਾਟ ਗਈ ਪੂਰਾ 4-5 ਹੋ ਗਏ ਨਾਲ ਵੀ।
ਅੱਜ ਪਰ ਪਰਨਾ ਬੰਨਿਆ ਵਾ, ਅੱਜ ਉਹ ਰੂਪ ਚ ਆ।
ਥੱਲੇ ਤੁਸੀਂ ਫਿਰ ਰੱਸੀ ਜ਼ਿਆਦਾ ਪਾਤੀ।
ਉਹ ਕੋਈ ਨਾ, ਫਿਰ ਕੀ ਹੋ ਗਿਆ?
ਉਹ ਠੀਕ ਹੈ, ਠੀਕ ਆ।
ਹੈਂ, ਉਹ ਰੱਸਾ ਨਾ ਪਾਇਓ ਜਗਦੀਪ, ਉਹ ਆ ਗਏ। ਅਸੀਂ ਦੂਈ ਰੂਮੀ ਤਾਂ ਪਾਉਣੀ ਲਿਆਉਣ ਦੇ ਰੋਲ ਜਾ, ਉਹ ਰੱਸੇ ਨੇ ਚਾਰ ਨੇ ਜਲੂਸ ਕੱਢ ਦੇਣਾ ਫਿਰ। ਅਸੀਂ ਆ ਗਏ ਇੱਕ ਮਿੰਟ ਚ। ਚੱਲ ਚੱਕੋ ਮੋਟਰਸਾਈਕਲ ਚੱਲੀਏ।
ਆਹੋ ਇਹ ਠੀਕ ਆ ਆਪਣੀ ਛੇਤੀ ਕਰ ਛੇਤੀ।
ਚੱਲ ਲਿਆਓ ਮੈਂ
ਇਹ ਕਿੰਨੀ ਦੀ? 1 ਕਿਲੋ 300 ਗ੍ਰਾਮ ਤੀ ਇਹ।
1.5 ਕਿਲੋ ਲਿਆਓ।
2 ਕਿਲੋ ਲਿਆਉਂਦੇ ਆ। ਹੋਰ
ਆਹੋ,
ਇੱਕ ਟਰਾਲੀ ਹੋਰ ਬੰਨਣੀ ਆ, ਉਹ ਵੀ ਦੇਖੋ। ਹੋਰ ਆਪਣੀ ਉਹ ਹੁਣੀ ਲਿਆਓ ਬਾਈ ਸਾਰੀ ਰੱਸੀ। ਮਗਰ ਬਾਈ ਇੱਕ ਬੰਦਾ ਵਾਲਾ ਘਾਟਾ ਦਿੰਦਾ, ਉਹਦੀ ਜਗ੍ਹਾ ਅਸੀਂ ਬੰਦਾ ਸੇਮ ਟੂ ਸੇਮ ਬੰਦਾ ਹੀ ਬੁਲਾ ਲਿਆ।
ਹਾਂ,
ਦਾੜੀ ਦਾੜੀ ਮੁੱਛ ਵੀ
ਦਾਦੇ ਬਾਈ ਬਾਈ ਨਾਲੇ ਦੇਖੋ ਵੀ ਦਾੜੀ ਮੁੱਛ ਵੀ ਉਹੀ ਹੋਵੇ ਨਾਲੇ ਹੈ ਸਾਹ ਬਾਈ ਦੇਖ ਲਓ,
ਯਾਰ ਕਾ ਬੰਦਾ ਵੀ ਲੋ ਬਾਈ।
ਕੱਦ ਦਾ ਫਰਕ ਆ ਬਸ।
ਦੇਖ ਲੈ ਭਾਈ ਹੈਂ, ਕੱਦ ਥੋੜਾ ਜਿਹਾ ਘੱਟ ਆ।
ਤੇ ਨਾਲ ਹੀ ਦੇਖ ਲਓ ਤੇ ਆਏ ਨਾ ਕਹੀਂ ਘਾਟਾ ਪੈ ਗਿਆ ਤੁਹਾਨੂੰ, ਬੰਦਾ ਆ ਗਿਆ।
ਤਿੰਦੇ ਬਾ ਵੀ ਟੋਪੀ ਆਈ ਉਹਦੀ।
ਕਦੇ ਬਈ। ਹਾਂ,
ਕੋਟ ਵੀ
ਗੱਲ ਤਾਂ ਠੀਕ ਆ।
ਪਰ ਇੰਨਾ ਫਰਕ ਆ, ਉਹ ਬੋਲਦਾ ਤੇ ਬੋਲਦਾ ਨਹੀਂ।
ਇਹ ਹਰੇ ਇਹਦਾ ਦਿਨ ਪਹਿਲਾਂ ਅੱਜ ਇਹਦਾ ਜਾ ਉੱਪਰ ਨੂੰ ਮਰ ਗਿਆ ਇਹ।
ਇਹ ਦਿਨ ਪਹਿਲਾਂ ਇਹ ਵੀ ਗੱਲ ਆ। ਅੱਛਾ,
ਹਾਲੇ ਟ੍ਰੇਨਿੰਗ ਪਰਾਂ ਨਾਲ।
ਉਹ ਬਾਈ ਹੋਰ ਪਾਸੇ ਗੱਲ ਆ ਗਿਆ, ਇੱਧਰੇ ਲੈ ਖੜ ਗਿਆ, ਇੱਧਰ ਕਰ।
ਬਾਈ ਰਹਿਣ ਦੇ, ਉਹੀ ਪਾਉਣੀ ਦੂਈ, ਉਹਨੇ ਦੂਏ ਪਾਉਣੀਆਂ ਨੇ। ਉਹ ਕਰ ਉਹਨੂੰ ਦਲਬੀਰ ਨੂੰ ਫੋਨ ਯਾਰ, ਟਰੇਲਾ ਖਾਲੀ ਕਰ ਦੇਗਾ।
ਕਰਦਾ ਮੈਂ ਕਰਦਾ।
ਓਏ ਇਹਨੂੰ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਚਮਕੌਰ ਸਾਹਿਬ ਲੰਗਰ ਦੀ ਬਸ ਸੈਟਿੰਗ ਚੱਲਦੀ ਆ, ਕਿਹੜੇ ਟਾਈਮ ਜਾਣਾ, ਸਵੇਰੇ ਲਾਉਣਾ। ਇੱਕ ਟਰਾਲਾ ਤਾਂ ਪਹੁੰਚ ਗਿਆ, ਦੂਆ ਪਹੁੰਚ ਗਿਆ ਵਾ ਇਹ। ਬਾਕੀ ਆਹੀ ਚੱਲ ਰਿਹਾ ਹੁਣ ਗੱਲਾਂ ਬਾਤਾਂ ਆਪਣੀਆਂ। ਬਾਕੀ ਝੱਲੀਆਂ ਵਾਲੇ ਆਪਣੀ ਤਿਆਰੀ ਕਰਨ ਲੱਗੇ ਮੈਂ ਬ੍ਰੈਡਾਂ ਦਾ ਲਾਉਣਾ ਬਾਈ। ਮਹਾਰਾਜ ਝੱਲੀਆਂ ਦਾ ਇਕੱਠਾ ਲੰਗਰ ਹੋ ਗਿਆ ਸਾਡਾ ਇਹ।
ਫਤਿਹਗੜ੍ਹ ਸਾਹਿਬ ਵੀ ਇਕੱਠਾ ਹੀ ਆ।
ਹਾਂ,
ਮਾਲਾ ਚੱਲੀਆਂ ਦਾ ਲੰਗਰ ਤਾਂ
ਲੰਗਰ ਦਾ ਸਾਂਝਾ ਹੀ ਹੁੰਦਾ।
ਹਾਂ ਜੀ।
ਸਮਝਾ।
ਸਤਿ ਸ਼੍ਰੀ ਅਕਾਲ ਜੀ।
ਸੇਵਾ ਜਿਹੜਾ ਮਰਜ਼ੀ ਆ ਕੇ ਕਰਾਓ ਬਾਈ, ਸੇਵਾਦਾਰ ਨੂੰ ਲੋੜ ਹੁੰਦੀ ਆ।
ਹਾਂ, ਖੁੱਲਾ ਸੱਦਾ ਬਾਈ ਸਭ ਨੂੰ।
ਸੇਵਾਦਾਰ ਤਾਂ ਵੀਡੀਓ ਦੇਖਦੇ ਜਿਹੜੇ, ਵੱਧ ਤੇ ਵੱਧ ਪਹੁੰਚੋ ਉੱਥੇ, ਫਤਿਹਗੜ੍ਹ ਸਾਹਿਬ ਪਹੁੰਚੋ।
ਹਾਂ, ਸੇਵਾ ਕਰਾਇਓ ਬਾਈ ਆ ਕੇ ਸਭ ਨੂੰ।
ਬਾਕੀ ਬਾਈ ਫਤਿਹਗੜ੍ਹ ਲਾਂਦੇ ਤੇ ਅਸੀਂ ਬਾਪੇ ਦੇਖ ਲਾ, ਬਾਬੇ ਕਿਰਪਾ ਨਾਲ ਵੱਧਦਾ ਵੱਧਦਾ ਐਸੋਂ ਗੱਲਾਂ ਗੱਲਾਂ 'ਚ ਪੂਰੇ ਵੀ ਤਿਆਰੀ ਹੋ ਗਈ।
Chamkaur sahib ਵੀ ਲੱਗੇ ਆ ਲਾਉਣ ਹੁਣ।
ਹਾਂ, ਪਹਿਲਾਂ ਕੱਲਾ ਦੁੱਧ ਦਾ ਸੋਚਦੇ ਤੇ ਬਾ ਹੁਣ ਉਹ ਵੀ ਮਿਲ ਗਈ ਦੂਈ ਕਮੇਟੀ ਵਿੱਚ, ਹੁਣ ਬ੍ਰੈਡ ਪਕੌੜੇ ਦਾ ਹੋ ਗਿਆ ਨਾਲ।
ਨਹੀਂ
ਵਧੀ ਜਾਂਦਾ ਲੰਗਰ, ਨਹੀਂ ਯਾਰ ਕਦੇ ਘਟਦੇ।
ਦੇਖੋ, ਅਸੀਂ ਆਪਣਾ ਸੋਚਦੇ ਤੇ ਵੀ ਆਪਾਂ ਦੁੱਧ ਵੀ ਕਰ ਦੇਣਾ ਨਾਲ ਪਕੌੜੇ ਕਰ ਦੇਣੇ।
ਹਾਂ ਹਾਂ,
ਉਹ ਝੱਲੀਆਣਾ ਦਾ ਫੋਨ ਆ ਗਿਆ ਵੀ ਨਹੀਂ ਪਕੌੜੇ ਸਾਨੂੰ ਮੌਕਾ ਦਿਓ। ਠੀਕ ਆ, ਵਧੀਆ ਬਾਈ, ਫਿਰ ਰਲ ਮਿਲ ਕੇ ਚੱਲ
ਹਾਂ,
ਮੇਨ ਗੱਲ ਹੈ ਯਾਰ ਸਗਿਆ ਇਹ ਸੇਵਾਦਾਰ ਹੋ ਜਾਂਦੇ ਆ ਹੈ।
ਜਾਣਾ। ਹਾਂ,
ਜੇ ਆਪਾਂ ਹੁੰਦੇ ਆਪਾਂ ਸੇਵਾਦਾਰ ਘਟ ਜਾਣੇ ਤੇ ਹੁਣ ਟੈਨਸ਼ਨ ਜੀ ਥੋੜੀ ਐਂ ਘਟ ਗਈ ਵੀ ਸੇਵਾ ਨੂੰ ਹੋਏਗੇ ਮੁੰਡੇ।
ਤਾਂ ਹੀ ਤਾਂ ਟੈਨਸ਼ਨ ਫ੍ਰੀ ਹੈ ਬੈਠੇ।
ਹਾਂ ਹਾਂ
ਇਹ ਦੋ ਹੀ ਮੁੰਡੇ ਆਏ ਨੇ ਯਾਰ, ਮਾਲਾ ਝੱਲੀਆਂ ਭੈਣੀ ਚੌਂਤਾ, ਇਹ
ਆਪਾਂ ਤਾਂ ਇਹ ਵੀ ਦੁੱਧ ਲੱਦ ਕੇ ਲੈ ਕੇ ਜਾਣਾ,
ਹਾਂ
ਸਾਡਾ ਕੰਮ ਹੈਗਾ ਦੁੱਧ ਦਾ।
ਸਾਰੇ ਇਕੱਠੇ ਹੀ ਹੁੰਦੇ ਆ ਯਾਰ।
ਸਾਡਾ ਕੰਮ ਹੈ ਵੀ ਦੁੱਧ ਲੈ ਕੇ ਜਾਣਾ ਬਸ।
ਆਪਣੇ ਉੱਥੇ ਵੀ ਤਾਂ ਫਤਿਹਗੜ੍ਹ ਸਾਹਿਬ ਵੀ ਤਾਂ ਸਾਰੇ ਹੀ ਹੁੰਦੇ ਆ, ਝੱਲੀਆਂ ਵਾਲੇ ਵੀ ਹੁੰਦੇ
ਬਸ
ਹਾਂ, ਚੱਲ ਪੈਣੀ
ਹਾਂ,
ਮੁੰਡੇ, ਭੈਣੀ ਵਾਲੇ,
ਚੌਂਤਾ
ਨਹੀਂ ਸੇਵਾ ਕਰਾਉਂਦੇ ਆਪਣੇ ਮੁੰਡੇ, ਐ ਨਹੀਂ ਸੇਵਾ ਕਰਾਉਂਦੇ ਆ।
ਚੌਂਤੇ ਵਾਲੇ, ਸਭ ਉੱਥੇ ਇਕੱਠੇ ਆ। ਸਾਰਿਆਂ ਦਾ ਸਾਂਝਾ ਹੀ ਲੰਗਰ ਆ। ਕੋਈ ਗੱਲ ਨੀ।
ਉੱਥੇ ਦਾ ਫਤਿਹਗੜ੍ਹ ਦਾ ਆਪਣੇ ਜਿਹੜੇ ਦੇਖਣੇ ਵਾਲੇ ਵੀ ਆ, ਕਿੰਨੇ ਆ ਜਾਂਦੇ ਆ ਸੇਵਾ ਕਰਾਉਣ।
ਉਹ ਜੱਗੇ ਨੂੰ ਬਾੜਾ ਆਹ ਟੈਂਕੀ ਲਿਆਂਦੀ, ਇਹਨੂੰ ਜੱਗੇ ਬੜਾ ਕੱਪੜਾ ਮਾਰਿਆ ਯਾਰ ਵਿੱਚ ਵੜ ਕੇ।
ਇਹ ਸਾਫ਼ ਕਰਨੀ ਆ
ਮੈਂ
ਦੁੱਧ ਨੂੰ ਲਿਆਂਦੀ ਆ ਬਾਈ ਟੈਂਕੀ,
ਕਰ ਦੋ ਯਾਰ, ਐਨ ਵਿੱਚ ਤੇ ਸਾਫ਼ ਕਰ ਦੋ ਇਹਨੂੰ, ਉਹ ਨਾ ਹੋਵੇ
ਦੁੱਧ ਪਾਉਣਾ ਬਾਈ ਚ।
ਇਹਦੇ 'ਚ ਦੁੱਧ ਲੈ ਕੇ ਜਾਣਾ ਹੈ।
ਇੱਕ ਵੀ ਫੁੱਟ ਉਹ ਰਹਿ ਗਿਆ ਨਾ ਮਾੜਾ ਜਿਹਾ ਵੀ ਖੱਟਾ ਹੋ ਗਿਆ ਦੁੱਧ ਵਿੱਚ, ਸਾਰਾ ਖਰਾਬ ਹੋ ਜਾਣਾ।
ਇਹ ਮੈਂ ਉਹੀ ਸੋਚਦਾ ਵੀ ਜਿਹੜਾ ਆਪਣਾ ਪਿੰਡ ਦਾ ਦੁੱਧ ਹੈ, ਮੈਂ ਇਹਨਾਂ ਨੂੰ ਤਾਂ ਹੀ ਕਹਿੰਦਾ ਵੀ ਆਪਣਾ ਪਿੰਡ ਦਾ ਦੁੱਧ ਉਹ ਦੁੱਧ ਨਾਲ ਅਲੱਗ ਲਓ।
ਸਰਫ ਨਾਲ ਧੋਤੀ ਵੀ ਆ ਨਾ। ਨਹੀਂ ਨਹੀਂ, ਉਹ ਕਹਿੰਦਾ ਡੈਰੀ 'ਚ ਜਾ ਕੇ ਕਹਿੰਦਾ ਬਦਲ ਕੇ ਉਹ ਕਰ ਲੈਣਾ, ਦੂਆ ਲੈ ਲੈਣਾ, ਇਹ ਦੇ ਦੇਣਾ ਉਹਨਾਂ ਨੂੰ, ਪਿੰਡ ਵਾਲਾ ਬਦਲ ਲੈਣਾ।
ਹਾਂ ਠੀਕ ਆ ਜੀ, ਉਹ ਆ ਗਿਆ 5 ਮਿੰਟ, ਮੈਂ ਸਾਫ਼ ਕਰ ਰਿਹਾ
ਇੱਕ ਚੀਜ਼ ਹੋ ਜੂਗੀ।
ਠੰਡਾ ਹੋ ਜਾਊਗਾ ਫਰਿੱਜ ਵਾਲਾ ਫਿਰ।
ਟੈਂਕੀ।
10 ਵਜੇ ਜਾਣਾ ਫਿਰ ਉਰੇ ਨੂੰ।
ਹਾਂ, 10 ਕੁ ਵਜੇ ਕਹਿੰਦੇ ਰਾਤ ਨੂੰ, ਫਿਰ ਆਪਣਾ ਜਗ੍ਹਾ ਜੁਗਾ ਸੈੱਟ ਹੋ ਜੂਗੀ। ਹੁਣ ਪਹਿਲਾਂ ਤਾਂ ਭੀੜ ਵੀ ਹੋਣੀ ਬਾਈ, ਪੁਲਿਸ ਵਾਲੇ ਵੀ ਖੜੇ ਹੋਣੇ ਉੱਥੇ, ਨਾਲੇ ਦੀਵਾਨ ਫਿਰ ਟਾਈਮ ਜਗ੍ਹਾ ਵੀ ਹੁਣ 11 ਵਜੇ ਤੋਂ ਬਾਅਦ ਜਗ੍ਹਾ ਮਿਲਣੀ ਯਾਰ ਜਿੱਥੇ ਸੈਟਿੰਗ ਹੋਣੀ ਆ।
ਉਹ ਨਹੀਂ ਦੀਵਾਨ ਹੁੰਦੀ ਆ ਟਾਈਮ ਨਹੀਂ, ਜਿਹੜੇ ਪਹਿਲਾਂ ਲੰਗਰ ਉਹਨਾਂ ਨੇ ਚਲੇ ਜਾਣਾ, ਫੇਰ ਆਪਣਾ ਲਾ ਦੋ ਜਾ ਕੇ।
ਹਾਂ, ਬਸ
ਨਾਲੇ ਆਏ ਆ ਹੁਣ ਤੇ ਗਿਆ ਜਦ ਤੇ ਆਪਾਂ ਨੇ ਤਿਆਰੀ ਕਰਨ ਲੱਗ ਜਾਣੀ ਯਾਰ ਹੁਣ ਜਾ ਕੇ।
ਜਾ ਕੇ ਹਾਂ ਪਾਓ ਹੀ ਨਾ,
ਹਾਂ, ਪੈ ਤਾਂ
ਪੈਦਾ ਹੋਣਾ ਹੀ ਨਹੀਂ।
ਪੈ ਤਾਂ ਹੋਣਾ ਪੈ ਨਹੀਂ।
ਕਿੱਥੇ ਆਉਣਾ,
ਸਾਰੀ ਰਾਤ ਉਹਨੇ ਬ੍ਰੈਡ ਕੱਢੀ ਜਾਣਾ ਕੱਚੇ, ਨਾਲ ਦੀ ਨਾਲ ਪੱਕੇ ਹੋਣੇ ਆ ਉਹ।
ਰੋਜ਼ ਪੈਂਦੇ ਹੀ ਆ।
ਹਾਂ, ਨਾਲ ਦੀ ਨਾਲ
ਨਹੀਂ ਨਹੀਂ, ਹੁਣ ਤਾਂ ਕੱਚੇ ਕਰਕੇ ਰੱਖ ਲੈਣੇ, ਸੁਬਾਹ ਪੱਕੇ ਹੋਣਗੇ।
ਹਾਂ, ਕੱਚੇ ਉਹੀ ਕਹਿੰਦਾ ਵੀ ਨਾਲ ਦੀ ਨਾਲ ਪੱਕੇ ਹੋਣੇ ਸਵੇਰੇ ਜਾਂ ਲੰਗਰ 4 ਵਜੇ ਚਲਾ ਦੇਣਾ ਸਾਜਰੇ, ਤੜਕੇ 4 ਵਜੇ ਚੱਲੂਗਾ।
ਚਲੋ ਚੱਲੀ ਜਾਣਾ।
ਤੇ ਬਾਈ ਫਤਿਹਗੜ੍ਹ ਸਾਹਿਬ ਪਹੁੰਚੇ ਬਾਈ ਸਾਰੇ, ਜਿਹੜੇ ਦੇਖਦੇ ਆ
ਉੱਥੇ ਤਿਆਰੀ ਹੋ ਗਈ ਕਿ ਨਹੀਂ?
ਦੇਖਦੇ, ਵੱਧ ਤੇ ਵੱਧ ਪਹੁੰਚੋ ਬਾਈ।
ਆਪਾਂ ਬਾਈ 26 ਤਰੀਕ ਨੂੰ ਆ ਰਹੇ ਆ ਫਤਿਹਗੜ੍ਹ ਸਾਹਿਬ, 27 ਤਰੀਕ ਨੂੰ ਆਪਣਾ
ਸੇਵਾ ਵਾਸਤੇ। ਹਾਂ,
25 ਨੂੰ ਆ ਜਾਣਾ ਇਸ ਤਾਂ,
ਲੰਗਰ ਆ ਜੀ।
ਆਪਾਂ 25 ਨੂੰ ਆਇਆ ਨਾ
25 ਨੂੰ ਸ਼ਾਮ ਨੂੰ।
ਅਸੀਂ ਤਾਂ ਬਾਈ ਅੱਧੇ ਬੰਦਿਆਂ ਨੇ 25 ਨੂੰ ਪਹੁੰਚ ਜਾਣਾ ਉੱਥੇ।
ਲੰਗਰ ਸਾਡਾ 27 ਨੂੰ ਸਵੇਰੇ ਲੰਗਰ ਹੋਊਗਾ,
27 ਤਰੀਕ ਨੂੰ ਲੰਗਰ ਆ।
ਹਾਂ,
ਹਾਂ, ਸਟਾਰਟ ਜੀ।
26 ਨੂੰ ਸ਼ਾਮ ਨੂੰ ਤਿਆਰੀ ਕਰਨ ਲੰਗਰ ਦੀ, ਉੱਥੇ ਸੇਵਾ ਨੂੰ ਪਹੁੰਚੇ ਭਾਈ ਸਾਰੇ।
ਅਸੀਂ ਤਿੰਨ ਚਾਰ ਜਣੇ, ਅਸੀਂ 25 ਨੂੰ ਆ ਜਾਂਗੇ।
ਹਾਂ, ਜਿਹੜੇ ਬੰਦੇ ਉੱਥੇ ਹੈਗੇ ਆ ਹੁਣ ਪਹੁੰਚ ਜਾਓ।
ਇੱਕ ਟਰੈਕਟਰ ਲੈ ਕੇ ਫੇਰ ਜਾ।
ਜ਼ਰੂਰ ਆਇਓ ਬਾਈ ਸੇਵਾ ਕਰਾਉਣ।
27 ਤਰੀਕ ਨੂੰ ਤਾਂ ਜ਼ਰੂਰ, 26 ਨੂੰ ਵੀ ਆਇਓ।
ਹਾਂ ਬਾ ਹੋਰ
ਤਿਆਰੀ
26 ਨੂੰ ਆਪਾਂ
ਕਿਸੇ
ਕਰਨੀ ਰਾਤ ਨੂੰ,
ਨੇ ਤਿਆਰੀ ਕਰਨੀ ਆ।
ਚੀਜ਼ ਦੀ ਘਾਟ ਨਹੀਂ ਬਾਬੇ ਦੀ ਕਿਰਪਾ ਨਾਲ, ਕੋਈ ਰਸਤ ਪਾਣੀ ਕੋਈ ਕੁਛ ਨਹੀਂ, ਸਾਰਾ ਕੁਝ ਠੀਕ ਹੈ ਆਪਣੇ ਕੋਲ, ਬਸ ਸੇਵਾ ਦਾ ਰਾਜ ਹੈ, ਸੇਵਾ ਕਰਾਉਣ ਬਸ।
26 ਨੂੰ ਤਿਆਰੀ ਹੁੰਦੀ ਰਾਤ ਨੂੰ।
ਹਾਂ, ਸਭ ਕੁਝ ਮਿਲੂਗਾ, ਪ੍ਰਸ਼ਾਦਾ ਪਾਣੀ ਬਈ ਸਾਰਾ ਕੁਝ।
ਹਾਂ।
ਪਹੁੰਚਿਓ ਬੱਤੇ।
ਆਪਣਾ ਜੋਤੀ ਸਰੂਪ ਤੋਂ ਜਾਂ ਆਪਾਂ ਚੁੰਨੀ ਵੱਲ ਨੂੰ ਜਾਂਦੇ ਆ ਨਾ, ਅੱਗੇ ਆ ਕੇ ਨੂਰ ਮਹਿਲ ਹੋਟਲ ਆਂਦਾ ਏ।
ਨਾ ਰਹਿਣ ਦੇ, ਕੋਈ ਗੱਲ ਨਹੀਂ, ਕਿਤੇ ਨਹੀਂ, ਕੱਲ ਨੂੰ ਸਵੇਰੇ ਵੀ ਕਰਨਾ।
ਹੈਂ, ਉਹਦੇ ਸਾਹਮਣੇ ਇੱਧਰ ਹੰਸਾਲੀ ਵਾਲਿਆਂ ਦਾ ਡੇਰਾ ਏ, ਜਿੱਥੇ ਆਪਣਾ ਪੱਕਾ ਲੰਗਰ
ਕਿਤੇ ਨਹੀਂ।
ਸਾਲੀ ਸਾਹਿਬ ਵਾਲਿਆਂ ਦਾ
ਚੱਲਦਾ ਪਹਿਲਾਂ।
ਨੂਰ ਮਹਿਲ ਏਜੰਸੀ ਕੋਲ ਆ।
ਨਾ ਨਾ, ਕੱਲ ਹੁਣ ਫਤਿਹਗੜ੍ਹ ਸਾਹਿਬ ਨੂੰ ਕਰੂੰਗੇ।
ਹਾਂ, ਨੂਰ ਮਹਿਲ ਉਹ ਆ ਰੈਸਟੋਰੈਂਟ ਆ, ਉਹਦੇ ਬਿਲਕੁਲ ਸਾਹਮਣੇ ਆਪਣਾ ਲੰਗਰ ਹੁੰਦਾ ਏ।
ਛਾਂਗੇ ਬਾਬੇ ਨਾਲ ਦੇ ਪਿਆ ਉੱਥੇ ਹੀ।
200 ਮੀਟਰ ਪਿੱਛੇ ਜਾ ਕੇ ਲਾ ਲਾ ਚੁੰਨੀ ਵੱਲ ਨੂੰ ਜੋਤੀ ਸਰੂਪ ਤੋਂ,
ਦੇਖ ਲੈ ਪਾਇਆ।
ਬੈਕ ਸਾਈਡ ਆ ਜੋਤੀ ਸਰੂਪ ਗੁਰਦੁਆਰਾ।
ਜੋਤੀ ਸਰੂਪ ਦੇ ਹਾਂ ਪਿੱਛੇ ਵਾਲੇ ਰੋਡ ਤੇ ਆ।
ਹਾਂ, ਬੈਕ
ਹੰਸਾਲੀ ਸਾਹਿਬ ਉਹਦੇ ਸਾਹਮਣੇ ਹੁੰਦਾ ਨਾ।
ਹਾਂ,
ਹੰਸਾਲੀ ਸਾਹਿਬ ਡੇਰੇ ਦੇ ਸਾਹਮਣੇ
ਬਾਈ ਲਾਈਟ ਬਾਲ ਲੈਣੀ ਦੀ ਵਿੱਚ।
ਹੰਸਾਲੀ ਸਾਹਿਬ ਵਾਲਿਆਂ ਦਾ ਡੇਰਾ ਏ, ਉਹਦੇ ਸਾਹਮਣੇ ਆ ਨੂਰ ਮਹਿਲ ਹੋਟਲ ਆ।
ਹਾਂ, ਉਹਦੇ ਬਿਲਕੁਲ ਬਿਲਕੁਲ ਸਾਹਮਣੇ ਆ। ਹਾਂ, ਪਹੁੰਚੇ ਬਾਈ ਸਾਰੇ ਜਣ।
ਨੂਰ ਮਹਿਲ। ਸਰਚ ਮਾਰ ਲਿਓ ਬੇਸ਼ੱਕ ਲੋਕੇਸ਼ਨ।
ਪਹੁੰਚਿਓ ਬਾਈ।
ਹਾਂਜੀ ਹਾਂ, ਪਹੁੰਚੋ।